ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ ਗਿਆਰਾਂ ਵੱਜ ਗਏ ਆ ਤੇ ਅਸੀਂ ਚੱਲੇ ਸੀਗੇ ਦਵਾਈ ਲੈਣ। ਸਮਰ ਦੇ ਪਾਪਾ ਵੀ ਇੱਥੇ ਪਿੰਡੋਂ ਆਰਾਮ ਨਹੀਂ ਆਇਆ, ਹੁਣ ਕਹਿੰਦੇ ਸਿੰਘਿਓ ਲਿਆਉਣੀ ਆ ਦਵਾਈ ਤੇ ਬਸ ਅਸੀਂ ਚੱਲੇ ਸੀਗੇ। ਹਾਂਜੀ ਚਲੋ, ਇਹ ਵੀ ਤਿਆਰ ਆ ਤੇ ਮੰਮੀ ਇੱਧਰ ਪੱਲੀ ਸੀਂਦੇ ਹੋਏ ਆ। ਹਾਂ ਬਹਿ ਜਾ, ਦੇਖੀ ਦਬ ਕੇ ਮਾਰ ਕੇ ਫਟਾਉਂਦਾ।
ਓਏ ਤੂੰ ਰਹਿ ਲੈ ਮੇਰੇ ਤੋਂ।
ਤੂੰ ਦਾਦੀ ਤੋਂ ਰਹਿ ਲੈ, ਦਾਦੀ ਕੱਲੀ ਆ ਘਰੇ। ਓਏ
ਚੜਦਾ।
ਉਹ ਦਾਦੀ ਤੋਂ ਰਹਿ ਲੈ ਤੂੰ।
ਓ ਢਾਈ ਢਾਈ ਮਾਰੀ ਚਾਲੀ ਮਾਰੀ ਚਾਲੀ।
ਚੱਲ ਬਾਏ ਤਾਂ ਕਰਦੇ ਦਾਦੀ ਨੂੰ, ਮਿਲ ਤਾਂ। ਜੈ ਕਰਕੇ ਆ, ਜੈ ਕਰਕੇ ਆ, ਜੈ ਜੈ ਕਰਕੇ ਆ।
ਨਹੀਂ ਨਹੀਂ ਚੜਦਾ। ਲਓ ਜੀ, ਲਓ ਜੀ, ਪੈਰ ਮੈਂ ਕਰ ਦਿੰਦਾ ਆ ਉੱਧਰ। ਰਾਜੀ ਆ ਰਾਜੀ।
ਚੱਲ ਬਾਏ ਵੀ ਕਰ ਦੇ, ਬਾਏ। ਆਏ ਵੱਢਦਾ। ਹਾਂਜੀ ਲਓ ਜੀ, ਟਾਈਮ ਹੋ ਗਿਆ ਇੱਕ ਵੱਜ ਗਿਆ ਆ ਤੇ ਅਸੀਂ ਆ ਗਏ ਸੀਗੇ ਸਾਢੇ ਕੁ ਬਾਰਾਂ ਵਜੇ ਤੇ ਹੁਣ ਆਪਾਂ ਲੱਗੇ ਹਾਂ ਦੁਪਹਿਰ ਦਾ ਰੋਟੀ ਪਾਣੀ ਤਿਆਰ ਕਰਨ ਤੇ ਰੋਟੀ ਬਣਾਉਣ ਲੱਗੀ ਸੀਗੀ ਮੈਂ। ਸਮਰ ਦੇ ਪਾਪਾ ਆਪਣੇ ਗਏ ਆ ਤੇ ਬਾਕੀ ਉੱਥੋਂ ਦਵਾਈ ਲੈ ਆਂਦੀ ਸੀਗੀ, ਦਵਾਈ ਆਪਾਂ ਲੈ ਆਂਦੀ ਸੀ ਤੇ ਮੈਂ ਇੱਕ ਟੈਸਟ ਜਿਹਾ ਆਪਣਾ ਕਰਵਾਇਆ ਆ ਯੂਰਿਕ ਐਸਿਡ ਦਾ ਤੇ ਉਹ ਰਿਪੋਰਟ ਹੁਣ ਇੱਕ ਘੰਟੇ ਬਾਅਦ ਕਹਿੰਦੇ ਸੀਗੇ, ਤਾਂ ਫਿਰ ਉਹ ਤੰਨੂ ਨੂੰ ਕਹਿ ਤਾ ਉੱਥੇ ਕੰਮ ਤੇ ਨਾ ਜੰਡੂ ਸਿੰਘ ਵੀ ਤੂੰ ਚੱਲ ਲੈ ਆਈ, ਤਾਂ ਉਹ ਹੁਣ ਲੈ ਆਊਗਾ ਰਿਪੋਰਟ। ਤੇ ਬਾਕੀ ਦੇਖੋ, ਬਸ ਉੱਦੀ ਸ਼ੱਕ ਜੀ ਸੀਗੀ ਵੀ ਚੱਲ ਕਰਵਾ ਕੇ ਦੇਖ ਲੈਂਦੇ ਆ। ਤੇ ਚਲੋ ਜੀ, ਮੈਂ ਹੁਣ ਰੋਟੀ ਬਣਾ ਲਵਾਂ ਤੇ ਸਮਰ ਵੀ ਆਪਣੇ ਪਾਪਾ ਨਾਲ ਲੰਮਾ ਪਿਆ ਆ, ਫੋਨ ਦੇਖਦਾ ਆ ਤੇ ਸਿਹਤ ਬਹੁਤ ਜ਼ਿਆਦਾ ਖਰਾਬ ਹੋਈ ਜਾਂਦੀ ਹੈ ਤੇ ਬਾਕੀ ਚਲੋ ਦੇਖੋ ਕਦੋਂ ਫਰਕ ਪੈਂਦਾ ਆ। ਤੇ ਚਲੋ ਜੀ, ਮੈਂ ਰੋਟੀ ਬਣਾ ਲਵਾਂ ਹੁਣ। ਸਮਰ ਦੇ ਪੈਰ ਲੂ ਪਤਾ ਉੱਥੇ ਜ਼ਿਆਦਾ ਗਰਮ ਹੋਣਾ ਆ।
ਉਹ ਕਰਨਾ ਹੋਰ।
ਸਮਰ ਦੇ ਪਾਪਾ ਨੂੰ ਠੰਡ ਲੱਗਦੀ ਆ, ਉੱਥੇ ਵੀ ਬੈਠੇ ਜਾਂਦੇ ਬਾਹਰ, ਤੇ ਮੈਨੂੰ ਗਰਮੀ ਲੱਗੀ ਜਾਂਦੀ ਆ। ਮੈਨੂੰ ਮੈਂ ਕਿਹਾ ਵੀ ਜਿੱਦਾਂ ਜ਼ਿਆਦਾ ਵੀ ਨਹੀਂ, ਮਤਲਬ ਇਹ ਆ ਵੀ ਪੱਖਾ ਚੱਲਦਾ ਹੋਵੇ ਇੱਕ ਅੱਧੇ ਨੰਬਰ ਤੇ। ਤੇ ਬਾਕੀ ਇੱਥੇ ਇਹਨਾਂ ਨੂੰ ਬਣਾ ਅਸੀਂ ਵੀ ਨਾਲ ਹੀ ਖਾ ਲੈਣੀ, ਮਤਲਬ ਉੱਥੇ ਲੱਗੇ ਅਸੀਂ ਬਣਾਉਣ ਜੀ ਅੰਡਿਆਂ ਦੀ ਭੁਰਜੀ, ਤੇ ਨਾਲ ਗਰਮ ਹੁੰਦੇ ਆ ਵੀ ਚੱਲ ਇਹਦੇ ਲਈ ਸਹੀ ਆ। ਤੇ ਇੱਕ ਅੱਧਾ ਸਮਰ ਨੂੰ ਉਬਾਲ ਕੇ ਦੇ ਦਾਂਗੇ, ਰੱਖ ਲੂੰਗੀ, ਬਾਅਦ ਚੋਂ ਉਬਾਲ ਦੂੰਗੀ ਇਹਨੂੰ। ਤੇ ਹੁਣ ਮੈਂ ਤੜਕਾ ਲਗਾਉਂਦੀ ਪਈ ਆ, ਤੇ ਉਸ ਤੋਂ ਬਾਅਦ ਦੇਖਦੀ ਹਾਂ ਦੋ ਜੈਂਪਰ ਆ ਸਹੀ ਕਰਨੇ ਵਾਲੇ ਆਏ ਹੋਏ ਆ, ਤੇ ਮੈਂ ਫੜ ਲਏ ਉਹ, ਮੈਂ ਕਿਹਾ ਚੱਲ ਕਰ ਦਊਂਗੀ। ਤਾਂ ਉਹ ਹੁਣ ਉਧੇੜ ਕੇ ਰੱਖੇ ਹੋਆ, ਤਾਂ ਬਸ ਉਹਨਾਂ ਦੀ ਖੁੱਲ੍ਹੇ ਕਰਨ ਵਾਲੇ ਆ, ਨਿਸ਼ਾਨੀਆਂ ਜਿਹੀਆਂ ਲਾ ਕੇ ਦੇਖਦੀ ਹਾਂ ਘੰਟਾ ਕੁ ਰੈਸਟ ਕਰਕੇ ਫਿਰ ਉਹ ਕੰਮ ਕਰਦੀ ਹਾਂ। ਤੇ ਚਲੋ ਜੀ, ਤੁਸੀਂ ਜੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਟਾਈਮ ਹੋ ਗਿਆ ਆ ਸਾਢੇ ਛੇ ਤੇ ਮੈਂ ਇੱਕ ਜੈਂਪਰ ਤਿਆਰ ਕਰ ਦਿੱਤਾ ਆ, ਤੇ ਇਹ ਆਪਾਂ ਪ੍ਰੈਸ ਕਰਕੇ ਰੱਖ ਦਿੱਤਾ। ਇਹਨੂੰ ਮੈਂ ਜਿੱਦਾਂ ਖੁੱਲ੍ਹਾ ਕੀਤਾ ਸੀ ਸਾਰਾ ਹੀ, ਮਤਲਬ ਉਧੇੜ ਕੇ ਦੁਬਾਰਾ ਸੀ ਹੁੰਦੇ ਆ। ਤੇ ਇੱਧਰੋਂ ਵੀ ਆਪਾਂ ਸਾਰੇ ਉਧੇੜ ਲਏ ਆ ਤੇ ਇਹਨਾਂ ਨੂੰ ਮੈਂ ਪ੍ਰੈਸ ਕਰ ਲਿਆ ਆ, ਤੇ ਬਸ ਇੱਕ ਇਹ ਖੁੱਲ੍ਹਾ ਕਰਨ ਵਾਲਾ ਰਹਿ ਗਿਆ ਆ। ਤੇ ਬਾਕੀ ਹੁਣ ਅੱਜ ਆਹ ਸੂਟ ਆਏ ਆ ਆਪਾਂ ਨੂੰ, ਤੇ ਇਹ ਆਪਾਂ ਹੁਣ ਕਟਿੰਗ ਵਗੈਰਾ ਕਰਾਂਗੇ। ਤੇ ਬਾਕੀ ਟਾਈਮ ਸਾਢੇ ਛੇ ਹੋ ਗਿਆ, ਸਮਰ ਦੇ ਪਾਪਾ ਹਜੇ ਸੁੱਤੇ ਪਏ ਹੀ ਆ, ਤੇ ਕੱਪੜੇ ਵਗੈਰਾ ਵੀ ਹਜੇ ਲਾਹੁਣ ਵਾਲੇ ਹੀ ਆ ਸਾਰੇ। ਤੇ ਹੁਣ ਮੈਂ ਦਾਲ ਰੱਖ ਦੇਵਾਂ ਪਹਿਲਾਂ, ਤੇ ਨਾਲੇ ਇੱਧਰ ਮੰਮੀ ਪਤਾ ਨਹੀਂ ਕੀ ਰੱਖ ਕੇ ਗਈ ਆ, ਆਂਡਾ ਰੱਖ ਕੇ ਗਈ ਆ ਮੰਮੀ ਉਬਲਣ। ਮੰਮੀ ਆ ਬੰਦ ਕਰ ਦਵਾਂ ਗੈਸ? ਤੇ ਭਾਂਡੇ ਧੋ ਲਈਏ ਆਪਾਂ ਹੁਣ, ਭਾਂਡੇ ਰਹਿ ਗਏ, ਧੋ ਕੇ ਦਾਲ ਰੱਖ ਦਿੰਦੇ ਆ, ਤਾਂ ਫਿਰ ਆਪਣੀ ਰੋਟੀ ਤੇ ਉਹ ਚੌਲ ਰਹਿ ਜਾਣੇ। ਮੰਮੀ ਹੁਣ ਬਣਾਉਣੇ ਚੌਲ, ਮੰਮੀ ਨੇ ਤੇ ਤੰਨੂ ਨੇ ਇਹ ਦਾਲ ਨਾਲ ਚੌਲ ਖਾਂਦੇ ਹੁੰਦੇ ਆ, ਤੇ ਅਸੀਂ ਰੋਟੀ ਖਾਵਾਂਗੇ ਕਿਉਂਕਿ ਸਾਡੇ ਗਲੇ ਗੁਲੇ ਖਰਾਬ ਆ ਇਸ ਕਰਕੇ। ਤੇ ਚਲੋ ਜੀ, ਮੈਂ ਹੁਣ ਭਾਂਡੇ ਧੋ ਲਵਾਂ ਤੇ ਨਾਲੇ ਆਪਾਂ ਰੱਖ ਲਈਏ ਦਾਲ। ਹਾਂਜੀ, ਲਓ ਜੀ, ਦਾਲ ਵੀ ਧਰ ਦਿੱਤੀ ਆਪਾਂ, ਤੇ ਇੱਧਰ ਮੈਂ ਪਿਆਜ਼ ਵੀ ਕੱਟ ਕੇ ਧੋ ਕੇ ਰੱਖ ਲਏ ਆ, ਵਿੱਚ ਵਿੱਚ ਕੱਟਿਆ ਆ ਆਪਾਂ ਲਸਣ, ਟਮਾਟਰ ਟਮੂਟਰ ਆਪਾਂ ਨਾਲ ਹੀ ਕੱਟ ਲੈਣੇ। ਸਮਰ ਪਾਣੀ ਦੁਆਲੇ ਲੱਗਾ ਹੋਇਆ ਆ।
ਹਾਂਜੀ, ਲਓ ਜੀ, ਦਾਲ ਆਪਣੀ ਬਣ ਗਈ ਆ। ਇੱਧਰ ਆਪਾਂ ਲਗਾ ਰਹੇ ਹਾਂ ਤੜਕਾ ਤੇ ਚੌਲ ਇੱਧਰ ਆ ਗਏ ਆ। ਤੇ ਅਸੀਂ ਰੋਟੀ ਖਾਣੀ ਆ, ਮੰਮੀ ਬਣਾਉਂਦੀ ਪਈ ਰੋਟੀ। ਬਸ ਫਿਰ ਮੈਂ ਸੀਣੀ ਆ, ਹਜੇ ਮੈਂ ਸੀਂਦੀ ਸੀਗੀ, ਸੀਂ ਕੇ ਫਿਰ ਮੈਂ ਦਾਲ ਰੱਖ ਕੇ ਸੀਣ ਲੱਗ ਪਈ ਸੀ ਤੇ ਹੁਣ ਬਸ ਥੋੜ੍ਹਾ ਜਿਹਾ ਰਹਿੰਦਾ ਇਹਦਾ ਕੰਮ, ਫਿਰ ਕਟਿੰਗ ਵਗੈਰਾ ਕਰਦੇ ਹਾਂ ਸੂਟ ਦੀ। ਹਾਂਜੀ, ਲਓ ਜੀ, ਟਾਈਮ ਹੋ ਗਿਆ ਦਸ ਵੱਜ ਗਏ ਆ ਤੇ ਮੈਂ ਆਹ ਵਾਲਾ ਜੈਂਪਰ ਸਹੀ ਕਰਕੇ ਹਟੀ ਸੀਗੀ ਤੇ ਇੰਨਾ ਇੰਨਾ ਕੁ ਕੱਪੜਾ ਇਹ ਵਿੱਚ ਆਇਆ, ਪਾਈਪਿੰਗ ਲੱਗੀ ਸੀਗੀ। ਪਹਿਲਾਂ ਆਪਾਂ ਇਹ ਤਰਪਾਈ ਦੇੜੀ, ਸਾਰਾ ਕੁਛ ਇਹਦਾ ਦੇੜ ਕੇ ਇੱਕ ਇੱਕ ਸੀਣ ਦੇੜੀ, ਜਿਹੜੀ ਪਾਈਪਿੰਗ ਇੱਦਾਂ ਕਰਕੇ ਨਾਲ ਲੱਗੀ ਹੁੰਦੀ ਆ, ਆਹ ਵਾਲੀ ਸੀਣ ਇੱਦਾਂ ਜਿਹੜੀ ਆਪਾਂ ਲਗਾਈ ਦੀ ਆ, ਇਹ ਦੇੜੀ ਆ। ਦੇੜ ਕੇ ਫਿਰ ਇਹਦੀ ਸਾਰੀ ਫਿਟਿੰਗ ਜਿੰਨੀ ਵੀ ਕਰਨੀ ਸੀ ਕਰਕੇ ਤਾਂ ਹੁਣ ਆਪਾਂ ਇੱਦਾਂ ਇਹ ਤਰਪਾਈ ਕਰਾਂਗੇ। ਇਹ ਮੈਂ ਹੁਣ ਕੱਲ੍ਹ ਨੂੰ ਕਰੂੰਗੀ, ਟਾਈਮ ਬਹੁਤ ਹੋ ਗਿਆ ਆ। ਤੇ ਹੁਣ ਮੈਂ ਲੱਗੀ ਆ ਜੀ ਸਲਵਾਰ ਦੀ ਕਟਿੰਗ ਕਰਨ ਤੇ ਇਹ ਕਟਿੰਗ ਕਰਕੇ ਮੈਂ ਰੱਖ ਲੂੰਗੀ, ਸਵੇਰ ਨੂੰ ਫਿਰ ਮੈਂ ਸੀ ਲੂੰਗੀ। ਤੇ ਆਪਾਂ ਇਹ ਵਾਲੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਆ ਤੇ ਸਮਰ ਵੀ ਹਜੇ ਸੁੱਤਾ ਨਹੀਂ ਹੈਗਾ, ਉਹ ਵੀ ਬਸ ਇੱਦਾਂ ਹੀ ਸ਼ਾਮੀ ਜੇ ਸੌਂ ਲਿਆ ਉਹਨੇ ਇਸ ਕਰਕੇ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ।